ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਇਸ ਟਾਈਮ ਮੈਂ ਉਹ ਸ਼ਖਸ ਨਾਲ ਖੜਾ ਜਿਨ੍ਹਾਂ ਨੇ ਕਿ ਨਸ਼ਿਆਂ ਦੇ ਵਿਰੁੱਧ ਬਹੁਤ ਵੱਡਾ ਮੁੱਦਾ ਚੱਕਿਆ ਗਿਆ, ਨਸ਼ਿਆਂ ਦੀ ਜੰਗ। ਜਿੱਦਾਂ ਕਿ ਚਿੱਟਾ ਗਾ, ਚਿੱਟਾ ਬਹੁਤ ਚੱਲਿਆ ਪਿਆ ਪੰਜਾਬ 'ਚ। ਜਿਹੜੀ ਆਪਣੀ ਪੰਜਾਬ ਦੀ ਪੀੜ੍ਹੀ ਆ, ਉਹ ਚਿੱਟੇ ਨਾਲ ਬਹੁਤ, ਜਿਵੇਂ ਨਾ ਲੱਕੜ ਨੂੰ ਸਿਉਂ ਖਾਦੀ ਆ, ਚਿੱਟਾ ਹੀ ਖਾ ਗਿਆ ਪੰਜਾਬ ਦੀ ਪੀੜ੍ਹੀ ਨੂੰ। ਤੇ ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਠੀਕ ਹੈ ਸਿਹਤ?
ਬਹੁਤ ਵਧੀਆ ਭਰਾ ਜੀ, ਤੁਸੀਂ ਦੱਸੋ ਕੀ ਹਾਲ?
ਡਾਕਟਰ ਸਾਹਿਬ, ਜਿੱਦਾਂ ਵੀ ਚਿੱਟਾ ਲਾਉਂਦੇ ਆ ਬੰਦੇ, ਵੀ ਕਿੱਦਾਂ ਉਹਦਾ ਹੱਲ ਆ ਸੌ ਪਰਸੈਂਟ?
ਦੇਖੋ ਬਾਈ ਜੀ, ਕੋਈ ਵੀ ਕੰਮ ਇਹ ਮਨ ਨਾਲ ਕੀਤਾ ਜਾਂਦਾ ਹੈ।
ਹਾਂਜੀ।
ਸ਼ੌਂਕ ਜਾਂ ਮਜਬੂਰੀ, ਦੋ ਹੀ ਚੀਜ਼ਾਂ ਨੇ ਨਸ਼ਾ ਕਰਨ ਲਈ।
ਹਾਂਜੀ। ਠੀਕ ਹੈ।
ਕਿਉਂਕਿ ਅਸੀਂ ਦੇਖਦੇ ਹਾਂ ਸਾਡੇ ਕੋਲੇ ਜਿਹੜੇ ਫੋਨ ਕਾਲ ਆਉਂਦੇ ਨੇ ਜਾਂ ਭੈਣ ਭਰਾ ਆਉਂਦੇ ਨੇ ਨਾ,
ਹਾਂਜੀ,
ਉਹ ਥੋੜਾ ਥੋੜਾ ਕਿਸੇ ਤੋਂ ਬਸ ਸ਼ੁਰੂ ਹੁੰਦੇ ਨੇ, ਹੌਲੀ ਹੌਲੀ ਉਹਨਾਂ ਦਾ ਨਸ਼ਾ ਜਿਹੜੀ ਅੱਜ ਮਜਬੂਰੀ ਬਣ ਗਿਆ ਕਰਨਾ।
ਹਾਂਜੀ, ਮਜਬੂਰੀ ਬਣ ਗਿਆ।
ਸ਼ੌਂਕ ਨੂੰ ਲਾਇਆ ਸੀਗਾ, ਮਜਬੂਰੀ ਬਣ ਗਿਆ।
ਮਜਬੂਰੀ ਬਣ।
ਜੇ ਨਹੀਂ ਕਰਦੇ ਤਾਂ ਚੌਵੀ ਘੰਟਿਆਂ ਬਾਅਦ ਬੰਦਾ ਮਰਨ ਵਾਲਾ ਹੋ ਜਾਂਦਾ, ਘਰ ਦੇ ਭਾਂਡੇ ਤੱਕ ਭੰਨ ਦਿੰਦਾ ਜਦ ਤੱਕ ਉਹਨੂੰ ਨਾ ਸਰੀਰ ਟੁੱਟਦਾ।
ਸਰੀਰ ਟੁੱਟਦਾ ਹੀ, ਤੋੜ
ਪਰ ਇਹ ਨਸ਼ੇ ਦੇ ਜਿਹੜੇ ਲੱਛਣ ਨੇ ਬਾਈ ਜੀ, ਜੇ ਬੰਦਾ ਬਿਨਾਂ ਦਵਾਈ ਤੋਂ ਵੀ, ਮੈਂ ਕਹਿੰਦਾ ਜੇ ਛੱਡਣਾ ਚਾਹੁੰਦਾ ਹੋਵੇ ਨਾ, ਬਹੱਤਰ ਘੰਟਿਆਂ ਦੇ ਵਿੱਚ ਉਹਦੀ ਬਾਡੀ ਆਪਦੇ ਆਪ ਡੀਟੌਕਸ ਹੋ ਜਾਂਦੀ ਹੈ।
ਹਾਂਜੀ, ਠੀਕ ਆ ਜੀ।
ਬਹੱਤਰ ਘੰਟੇ ਲੱਗਦੇ ਨੇ, ਲੋਕਾਂ ਦੇ ਪਲੇਟਲੇਟ ਕਾਊਂਟ ਘਟ ਜਾਂਦੇ ਨੇ।
ਠੀਕ ਆ ਜੀ।
ਨਾ ਵੀ ਇਲਾਜ ਕਰਵਾਇਆ ਜਾਵੇ ਨਾ ਤਾਂ ਚਲੋ ਬਿਮਾਰੀ ਆ, ਉਹਨੂੰ ਇਲਾਜ ਕਰਵਾਉਣਾ ਪੈਂਦਾ, ਫਿਰ ਵੀ ਉਹ ਆਪਦੇ ਆਪ ਬਹੱਤਰ ਘੰਟਿਆਂ ਦੇ ਵਿੱਚ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਨੇ। ਨਸ਼ਾ ਕਿਸੇ ਵੀ ਪ੍ਰਕਾਰ ਦਾ, ਉਹ ਸਰੀਰ ਨੂੰ ਤਾਂ ਬਰਬਾਦ ਕਰਦਾ ਹੀ ਕਰਦਾ, ਸਾਡੇ ਰਿਸ਼ਤੇ ਵੀ ਅੱਜ ਬਰਬਾਦ ਕਰਤੇ
ਹਾਂਜੀ, ਕਰਤੇ ਬਰਬਾਦ ਕਰ। ਜਿੱਦਾਂ ਦਾਰੂ ਆ, ਘਰ ਬਹੁਤ ਉਜਾੜਦੇ ਦਾਰੂ।
ਦਾਰੂ ਪੀ ਕੇ ਬਾਈ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ, ਕਿਤੇ ਐਕਸੀਡੈਂਟ ਦਾ ਕਾਰਨ ਨਸ਼ੇ ਬਣੇ ਨੇ।
ਹਾਂਜੀ।
ਮੋਬਾਈਲ ਵੀ ਬਹੁਤ ਵੱਡਾ ਨਸ਼ਾ ਹੋ ਗਿਆ ਅੱਜ ਦੇ ਟਾਈਮ ਦੇ ਵਿੱਚ।
ਹੋ ਗਿਆ ਹੋ ਗਿਆ।
ਹਰੇਕ ਬੰਦਾ, ਤੁਸੀਂ ਜੇ ਦਸ ਮਿੰਟ ਕਿਸੇ ਦੇ ਰਿਸ਼ਤੇਦਾਰ ਦੇ ਘਰੇ ਚੱਲ ਜਾਓ, ਐਂ ਲੈ ਕੇ ਬੈਠਾ ਫੋਨ ਨੂੰ ਕਰੀ ਜਾਂਦਾ, ਆਪਣੇ ਨਾਲ ਤਾਂ ਗੱਲ ਹੀ ਨਹੀਂ ਕਰਦਾ।
ਸਹੀ ਗੱਲ ਹੈ।
ਤਾਂ ਇਹ ਵੀ ਇੱਕ ਨਸ਼ਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਨਸ਼ਾ ਛਡਾਊ ਕੇਂਦਰ ਤਾਂ ਅੱਜ ਖੁੱਲੇ ਹੋਏ ਨੇ, ਮੋਬਾਈਲ ਛਡਾਊ ਕੇਂਦਰ ਵੀ ਖੁੱਲਣਗੇ ਜੇ ਇਹੀ ਹਾਲਾਤ ਰਹਿ ਗਏ।
ਖੁੱਲਣਗੇ ਠੀਕ ਹੈ।
ਜਿੰਨੀ ਟੈਕਨੋਲੋਜੀ ਵੱਧਦੀ ਜਾਂਦੀ ਆ, ਸਾਨੂੰ ਬਰਬਾਦ ਕਰੀ ਜਾਂਦੀ ਆ।
ਬਰਬਾਦ ਕਰਦੀ,
ਕੰਮ ਕਰਦੇ ਨਹੀਂਗੇ, ਕੰਮ ਕਰਦੇ ਨਹੀਂ। ਨਸ਼ਾ ਕਰਕੇ ਅੱਗੇ ਜਿਹੜੇ ਲੋਕ ਕੰਮ ਕਰਦੇ ਸੀ, ਅਫੀਮ ਡੋਡੇ ਖਾਂਦੇ ਸੀ, ਓਰੀਜਨਲ ਮਿਲਦਾ ਸੀ। ਹੁਣ ਤਾਂ ਚਾਲੀ ਰੁਪਏ ਲੀਟਰ ਜਿਹੜਾ ਦੁੱਧ ਮਿਲਦਾ ਉਹ ਅਸਲੀ ਨਹੀਂ ਮਿਲਦਾ, ਉਹਦੇ ਚ ਕੈਮੀਕਲ ਬਣਾ ਕੇ ਤਿਆਰ ਕਰ ਦਿੰਦੇ ਨੇ ਲੱਖਾਂ ਮਣ ਦੁੱਧ। ਤੇ ਜਿਹੜਾ ਨਸ਼ਾ ਆਉਂਦਾ ਇੰਨਾ ਬਾਈ ਜੀ, ਇਹ ਕਿੱਥੋਂ ਓਰੀਜਨਲ ਮਿਲਦਾ ਹੋਊਗਾ ਲੋਕਾਂ ਨੂੰ?
ਸਹੀ ਗੱਲ ਹੈ, ਕੈਮੀਕਲ ਆ, ਜ਼ਹਿਰ ਜ਼ਹਿਰਾਂ ਦਈ।
ਜੇ ਨਸ਼ਾ ਛੱਡਣਾ ਚਾਹੁੰਦੇ ਨੇ, ਆਪਣਾ ਅਜਮਾਇਆ ਹੋਇਆ ਫਾਰਮੂਲਾ।
ਹਾਂਜੀ, ਠੀਕ ਆ ਜੀ।
ਕੋਈ ਨਵਾਂ ਕੰਮ ਨਹੀਂ ਸ਼ੁਰੂ ਕਰਿਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਨਾਮ ਪਤਾ ਹਰ ਬੰਦੇ ਦਾ ਗੁਪਤ ਰੱਖਿਆ ਜਾਂਦਾ। ਪੰਤਾਲੀ ਤੋਂ ਸੱਠ ਦਿਨਾਂ ਦਾ ਕੋਰਸ ਹੈ।
ਠੀਕ ਆ ਜੀ।
ਪਹਿਲੇ ਤਿੰਨ ਦਿਨਾਂ 'ਚ ਨਸ਼ਾ ਬੰਦ ਹੋ।
ਠੀਕ ਆ। ਤੇ ਮਿੱਤਰੋ, ਡਰਨ ਦੀ ਕੋਈ ਲੋੜ ਨਹੀਂ ਹੈਗੀ। ਜਿਨ੍ਹਾਂ ਨੇ ਨਸ਼ਾ ਛੱਡਣਾ, ਡਾਕਟਰ ਸਾਹਿਬ ਕਹਿੰਦੇ ਵੀ ਉਹਨਾਂ ਦਾ ਨਾਮ ਪਤਾ ਹੈਗਾ ਗੁਪਤ ਰੱਖਿਆ ਜਾਂਦਾ, ਕੋਈ ਵੀਡੀਓ ਨਹੀਂ ਪਾਈ ਜਾਂਦੀ ਗੀ, ਗੁਪਤ ਇਲਾਜ ਹੋਊਗਾ।
ਤੇ ਸੌ ਪਰਸੈਂਟ ਹੱਲ ਹੋ ਜਾਊਗਾ ਜੀ?
ਸੌ ਦਾ ਸੌ ਪਰਸੈਂਟ ਤਾਂ ਪਰਮਾਤਮਾ ਹੈ।
ਹਾਂਜੀ।
ਹੱਲ ਸੌ ਪਰਸੈਂਟ ਹੀ ਹੋ ਜਾਊਗਾ।
ਠੀਕ ਆ ਜੀ।
ਜਦੋਂ ਬੰਦਾ ਨਿਸ਼ਚਾ ਨਾਲ ਕੋਈ ਕੰਮ ਆਪਦੇ ਮਨ 'ਚ ਧਾਰ ਲਿਆ ਵੀ ਮੈਂ ਨਸ਼ਾ ਛੱਡਣਾ ਹੈ, ਬੰਦਾ ਕਹਿੰਦਾ ਦਸ ਥਾਂ ਤੋਂ ਦਵਾਈਆਂ ਖਾ ਲੀਆਂ, ਆਪਣੀ ਦਵਾਈ ਇੱਕ ਪ੍ਰਕਾਰ ਦੀ ਹੈ।
ਛੱਡਣਾ। ਹਾਂਜੀ।
ਨਸ਼ੇ ਨਾਲ ਸਾਈਡ ਇਫੈਕਟ ਸਰੀਰ ਤੇ ਹਜ਼ਾਰਾਂ ਹੀ ਨੇ, ਦਵਾਈ ਖਾ ਕੇ ਲੋਹੇ ਵਰਗਾ ਸਰੀਰ ਬਣ ਜੂ, ਜਿੱਥੇ ਮਰਜ਼ੀ ਡਾਲਿਓ ਕੰਮ 'ਚ।
ਤੇ ਸਰੀਰ ਟੁੱਟਦਾ ਭੱਜਦਾ ਕੋਈ ਚੱਕਰ ਨਹੀਂ।
ਮੈਂ ਕਹਿੰਦਾ ਤਿੰਨ ਦਿਨਾਂ ਦੇ ਵਿੱਚ ਸੌ ਦਾ ਸੌ ਪਰਸੈਂਟ ਰਿਜ਼ਲਟ ਆ ਜਾਂਦਾ ਹੈ।
ਠੀਕ ਆ ਜੀ।
ਪਹਿਲੇ ਦਿਨ ਪੰਜਾਹ ਪਰਸੈਂਟ ਰਿਕਵਰੀ, ਦੂਜੇ ਦਿਨ ਸੱਤਰ, ਤੀਜੇ ਦਿਨ ਸੌ ਪਰਸੈਂਟ।
ਠੀਕ ਹੈ ਜੀ। ਤੇ ਕਿੰਨਾ ਕੋਰਸ ਹੋ, ਕਿੰਨੇ ਟਾਈਮ ਦਾ ਹੋਊਗਾ ਆਪਣਾ?
ਪੰਤਾਲੀ ਤੋਂ ਸੱਠ ਦਿਨਾਂ ਦਾ।
ਪੰਤਾਲੀ ਤੋਂ ਸੱਠ ਦਿਨਾਂ ਦਾ ਕੋਰਸ ਹੋਊਗਾ।
ਵੱਡੇ ਤੋਂ ਵੱਡਾ ਨਸ਼ਾ ਵੀਹ ਸਾਲ, ਪੰਜਾਹ ਸਾਲ, ਚਾਲੀ ਸਾਲ ਪੁਰਾਣਾ ਕਰਦਾ।
ਠੀਕ ਹੈ ਜੀ।
ਇੱਕ ਵਾਰ ਸਾਡੇ ਨਾਲ ਫੋਨ ਤੇ ਗੱਲ ਕਰੋ।
ਲਓ ਜੀ, ਬਹੁਤ ਵਧੀਆ ਕੰਮ ਕਰ ਰਿਹਾ ਡਾਕਟਰ ਸਾਹਿਬ। ਤਿੰਨਾਂ ਦਿਨਾਂ 'ਚ ਰਿਜ਼ਲਟ ਮਿਲ ਜੂਗਾ ਡਾਕਟਰ ਸਾਹਿਬ ਕਹਿੰਦੇ। ਪੈਂਤੀ ਤੋਂ ਚਾਲੀ ਦਿਨਾਂ ਦਾ ਹੈਗਾ ਕੋਰਸ ਡਾਕਟਰ ਸਾਹਿਬ ਦਾ, ਤੇ ਬਾਕੀ ਨੰਬਰ ਉੱਤੇ ਚਲਾ ਦਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।